ਮੰਮੀ, ਅੱਜ ਇਹ ਕੀ ਕਰੀ ਜਾਂਦੇ ਆ ਗੁੱਗੂ ਨੀ?
ਕੀ ਪਤਾ ਕੀ ਕਰੀ ਜਾਂਦੇ, ਕੀ ਨਹੀਂ, ਕੀ ਇਹਨਾਂ ਨੇ ਗਿੱਟ ਮਿੱਟ ਚੱਲਦੀ ਆਏ ਹੋਣੇ ਦਸ ਗਿਆਰਾਂ ਵਜੇ।
ਰਾਤੀ ਕਿੰਨੇ ਵਜੇ ਆਏ ਸੀ? ਮੈਂ ਵੇਲਾ ਇੱਕੋ ਹੀ ਕੰਮ ਕਿਹਾ ਸੀ ਇਹਨੂੰ ਰਾਤੀ, ਮੇਰੀਆਂ ਕਿਤਾਬਾਂ ਲਿਆਈ ਤੇ ਇੱਕ ਮੈਨੂੰ ਸਟੈਂਡ ਲਿਆ ਦੀ। ਹਾਂ ਵੀ ਮੈਨੂੰ ਕ- ਔਖਾ ਹੁੰਦਾ ਉਹ, ਮੈਨੂੰ ਬੁੱਕ ਪੜ੍ਹਨੀ ਆ ਤੇ ਵੀ ਚੱਲ ਨਾਲ ਦੀ ਨਾਲ ਮੈਂ ਸ਼ੁਰੂ ਕਰ ਲੂੰ, ਤੇ ਮੇਰੀ ਵੇਲਾ ਕਿਤਾਬ ਨਹੀਂ ਲੈ ਕੇ ਆਇਆ।
ਕਿਉਂ, ਭਾਰ ਪੈਂਦਾ ਸੀ ਚੁੱਕਦੇ ਨੂੰ?
ਭਾਰ ਪੈਂਦਾ ਹੋਊਗਾ, ਹਰਮਨ ਨੂੰ ਪਤਾ ਉਹ ਕਿੰਨੇ ਵਜੇ ਆਏ ਰਾਤੀ।
ਰਾਤੀ ਆਇਆ ਸਾਢੇ ਗਿਆਰਾਂ।
ਉਹ ਆਇਆ ਸਾਢੇ ਗਿਆਰਾਂ ਵਜੇ।
ਬਲਕਰਨ ਆਇਆ ਸਾਢੇ ਗਿਆਰਾਂ ਵਜੇ ਤੇ ਗੁਰਸ਼ਰਨ?
ਹਾਂ। ਗਰੀ ਵੀਰ ਤਾਂ ਆ ਗਿਆ ਸੀ ਨੌ ਕੁ ਵਜੇ।
ਪਰ ਦਸ ਵਜੇ ਤਾਂ ਮੰਮੀ ਮੈਂ ਪੜ੍ਹਦੀ ਪਈ ਆ, ਫਿਰ ਮੇਰਾ ਧਿਆਨ ਨਹੀਂ ਗਿਆ ਉਹਦੇ ਨਾਲ।
ਹਮ, ਕਿਹਦੇ ਗਰੀ ਵੀਰ?
ਮੇਰੇ
ਉਹ ਇੱਥੇ ਬੈਠੇ ਰਹੇ ਸੀ ਨਾ।
ਆਹੋ, ਉਹਨਾਂ ਭੈਣਾਂ ਚਹੇਤੀਆਂ ਨਾ, ਵੇਖਦੀ ਆ ਨਾ ਉਹਨਾਂ ਦੇ ਕਮਰੇ 'ਚ ਹੁਣ ਵੀ ਕੀ ਕਰਦਾ ਆਇਆ ਜਿੰਮ ਤੋਂ, ਅੱਜ ਤਾਂ ਸਿੱਧਾ ਉਹਨਾਂ ਕੋਲ ਹੀ ਚਲਾ ਗਿਆ।
ਤੇ ਉਹਨਾਂ ਕੋਲ ਹੀ ਜਾਣਾ ਉਹਨੇ ਦੱਸ।
ਅੱਜ ਨਾ ਇਹ ਬੰਦੇ ਨਾਲ ਮੇਰਾ ਹੋ ਚੁੱਕਾ ਬਾਈਕਾਟ।
ਆਹ ਫੜਾ ਪਰ ਮੈਨੂੰ।
ਇਸ ਬੰਦੇ ਨੂੰ ਕੱਲ ਮੈਂ ਛੇ ਵਜੇ ਫੋਨ ਲਾਇਆ, ਮੇਰੇ ਕੋਲ ਪ੍ਰੂਫ ਆ। ਗੁੱਗੂ, ਤੂੰ ਮੈਨੂੰ ਦੱਸ ਮੇਰੀਆਂ ਕਿਤਾਬਾਂ ਕਿਉਂ ਨਹੀਂ ਲਿਆਇਆ?
ਦੋ ਮੋਰੀਆਂ ਕੱਢਣੀਆਂ ਵਾ।
ਸੱਤ ਵੱਜ ਗਏ ਜਦੋਂ ਫੋਨ ਲਾਇਆ ਤੂੰ।
ਤੇ ਸੱਤ ਹੀ ਵਜੇ ਸੀ, ਮੋਗਾ ਤੇ ਦਸ ਵਜੇ ਤੱਕ ਖੁੱਲਾ ਹੁੰਦਾ।
ਨਿਸ਼ਾਨੀ ਲਾ ਲਾ।
ਇਹਨੂੰ ਚੁੱਪ ਕਰਾ ਪਹਿਲਾਂ। ਹਾਂ।
ਚੁੱਪ ਕਰ।
ਤੇ ਹੁਣ ਇਹ ਕੀ ਕਰਨ ਲੱਗੇ ਆ?
ਨੱਚਣ ਲੱਗੇ। ਦੋ ਮੋਰੀਆਂ ਕੱਢ।
ਇਹਦੇ ਉੱਤੇ ਚੜ੍ਹ ਕੇ ਨੱਚਣਾ ਤੁਸੀਂ?
ਹਾਂ।
ਇਹਨਾਂ ਦੀ ਤਾਂ ਹਰੇਕ ਚੀਜ਼ ਕਰਨ ਨੂੰ ਗੁੱਗੂ ਰੈਡੀ ਰਹਿੰਦਾ। ਰਾਤੀ ਵੀ ਤੂੰ ਆ ਕੇ ਸਿੱਧਾ ਇਹਨਾਂ ਕੋਲ ਹੀ ਵੜਿਆ ਬੈਠਾ ਸੀ ਨਾ।
ਤੇ ਫਿਰ ਪਤਾ ਵੀ ਲੈਣਾ ਚਾਹੀਦਾ।
ਇਹ ਤਾਂ ਇੱਥੇ ਹੀ ਰਹਿੰਦੀਆਂ,
ਹਾਂ।
ਇਹ ਤਾਂ ਇੱਥੇ ਹੀ ਰਹਿੰਦੀਆਂ ਗੁੱਗੂ।
ਮੈਂ ਇਹਨੂੰ ਇਹਨੂੰ ਚੁੱਪ ਕਰਾ ਲਾ, ਮੈਂ ਉੱਤਰ ਕੇ ਚੱਲ ਜਾਣਾ।
ਤੂੰ ਵੀ ਇੱਥੇ ਹੀ।
ਚੁੱਪ ਕਰਾ ਦੇ ਇਹਨੂੰ।
ਤੇ ਉੱਤਰ ਜਾ, ਮੇਰੇ ਸਿਰ ਕਿਹੜਾ ਹਸਾਨ।
ਤੇ ਲਾ ਕੇ ਕੌਣ ਦਊਗਾ ਇੱਥੇ? ਨਾ ਤੂੰ ਤਾਂ ਜਿਹੜੀ ਕਿਹੜੀ ਗੱਲ, ਤੇਰੇ ਕਿਹੜੇ ਸਾਨ, ਤੇਰੇ ਕਿਹੜੇ ਸਾਨ।
ਹਾਂ।
ਤੇ ਹੋਰ, ਕਿਉਂਕਿ ਤੁਹਾਡੀਆਂ ਤਾਂ ਫੈਸਿਲਿਟੀਆਂ ਲਈ ਨਵਾਂ ਏਸੀ ਵੀ ਆ ਗਿਆ, ਮੈਨੂੰ ਤਾਂ ਕਿਸੇ ਨੇ ਸਟੱਡੀ ਟੇਬਲ ਹੀ ਨਹੀਂ ਲਿਆ ਕੇ ਦਿੱਤਾ।
ਤੇ ਤੈਨੂੰ ਬਣਾ ਕੇ ਦਿੱਤਾ, ਤੂੰ ਬਹਿੰਦੀ ਨਹੀਂ ਆਂਦੇ ਤੇ।
ਆਹ ਸਟੱਡੀ ਟੇਬਲ ਬਣਾ ਕੇ ਦਿੱਤਾ, ਉਹਦੇ ਤੇ ਨਾ ਕੁਰਸੀ ਪੂਰੀ ਆਵੇ ਨਾ ਵਾਸਤਾ।
ਆ ਮੈਂ ਇਹਨੂੰ ਕਿਹਾ ਟੇਬਲ ਬਾਹਰ ਰੱਖ ਲੈ ਤੇ ਬਹਿ ਜਾ ਕਰ।
ਹੁਣ ਨਿੱਕੀ ਆ ਤੇਰੇ ਲਈ ਟੇਬਲ ਹੀ ਨਹੀਂ ਬਣਿਆ ਕੋਈ, ਏਡੀ ਨਿੱਕੀ ਹੈਗੀ ਥੋੜੀ।
ਫਾਲਤੂ ਖਰਚਾ। ਹਾਂ। ਹਾਂ।
ਕੋਈ ਨਹੀਂਗਾ, ਐ ਨਹੀਂ ਹੁੰਦਾ ਜੀ, ਪਰ ਪੜ੍ਹਨਾ ਹੁੰਦਾ।
ਐ
ਜਦੋਂ ਕੰਫਰਟੇਬਲ ਪੋਜੀਸ਼ਨ ਹੀ ਨਾ ਮਿਲੀ ਤੇ ਮੈਂ ਕਿਵੇਂ ਪੜੂੰਗੀ, ਪਹਿਲਾਂ ਮੈਨੂੰ ਦੱਸੋ ਤੁਸੀਂ।
ਪੜਨਾ ਨੀ।
ਤੇ ਜਿਨ੍ਹਾਂ ਨੇ ਪੜਨਾ ਅਗਲੇ ਨੇ ਦੀਵਿਆਂ 'ਚ ਵੀ ਪੜ੍ਹ ਗਏ, ਮੰਮੀ ਹੋਣੀ ਜਿਵੇਂ।
ਹਾਂ।
ਓਹੋ, ਮੰਮੀ ਨੇ ਤਾਂ ਐਮਏ ਪਾਸ ਕਰ, ਮੈਂ ਰਹਿ ਗਈ,
ਮੰਮੀ ਕੀਤੀ ਆ ਆਪਣੀ ਟਾਈਮ ਤੇ ਦਸਵੀਂ ਪਾਸ।
ਮੈਂ ਰਹਿ ਗਈ ਹੈ। ਪਰ ਨਹੀਂ ਗੁੱਗੂ, ਤੂੰ ਸੱਚੀ ਦੱਸ, ਤੂੰ ਮੇਰੀ ਕਿਤਾਬਾਂ ਕਿਉਂ ਨਹੀਂ ਲੈ ਕੇ ਆਇਆ ਰਾਤੀ? ਤੇ ਇਹਨਾਂ ਦੀ ਤੂੰ ਤੜਕੇ ਉੱਠਦਾ ਹੀ ਸ਼ੀਟਾਂ ਲਾਉਣ ਲੱਗਾ ਜਿੰਮ ਤੋਂ ਆ ਕੇ ਸਿੱਧਾ।
ਓਏ ਸੱਤ ਵੱਜ ਗਏ ਮੇਰੀ ਮਾਂ।
ਵੈਸੇ ਤਾਂ ਤੂੰ ਹੋਰ ਬਹੁਤ ਕੁਝ ਕਰਨਾ ਹੁੰਦਾ, ਖੇਤਾਂ ਨੂੰ ਗੇੜਾ ਮਾਰਨਾ ਹੁੰਦਾ ਤੇ।
ਮੈਂ ਸਾਰੇ ਕਿਤੇ ਗੇੜਾ ਖੇਤ ਕੱਢ ਕੇ, ਤੈਨੂੰ ਪਤਾ ਹੀ ਨਹੀਂ ਲੱਗਾ।
ਹਾਂ, ਸੁੱਤੀ ਪਈ ਤੂੰ।
ਮੈਂ ਖੇਤੋਂ ਆ ਕੇ ਤੇ ਇਹਨਾਂ ਕੋਲ ਬੈਠਾ ਤੇ ਤੈਨੂੰ ਪਤਾ ਆਪਦਾ ਸਮਾਨ ਲੈ ਆਉਂਦੀ ਨਾਲ ਹੀ ਰੋਣ ਕਿਵੇਂ ਲੱਗ ਪੈਂਦੀ ਹੈ ਜੇ ਨਾ ਹੋਵੇ ਕੰਮ।
ਮੰਮੀ ਕਹਿੰਦੀ ਕਬਜੇ ਵੀ ਲਾ ਦੇ। ਹਾਏ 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 ਹਾਏ, ਡਰਿਲ ਤਾਂ ਹੱਥ 'ਚ ਫੜੀ ਆ। ਹੂੰ ਹੂੰ ਇਹ ਮੰਮੀ ਇਹਦੇ ਤੋਂ ਉਹ ਨਹੀਂ ਲੱਗਣਾ।
ਮੈਂ
ਲੈ ਵੇਖਿਆ, ਇਹ ਸਭ ਨਹੀਂ ਧੋਣਾ, ਇਹ ਬਸ ਆਪਦੀ ਆਹ ਭੈਣ ਦੇ ਕਹੇ ਤੇ ਬਸ ਸ਼ੀਟ ਹੀ ਲਾਊਗਾ।
ਇਹ ਜ਼ਰੂਰੀ ਸੀ।
ਗੁੱਗੂ ਨੂੰ ਗੱਲ ਨਹੀਂ ਆ ਰਹੀ, ਵੇਖਿਆ ਮੰਮੀ, ਮੈਂ ਇਹਦੀ ਬੋਲਤੀ ਬੰਦ ਕਰਾਤੀ ਆ।
ਆਪਦੇ ਭਰਾ ਨੂੰ ਠਾ ਲਓ, ਸੁੱਤਾ ਪਿਆ ਵਾ।
ਤੇ ਤੇਰਾ ਉਹ ਕਿਹੜਾ ਤੇਰਾ ਭਰਾ ਨਹੀਂ ਕੱਲੀ, ਤੇਰੀਆਂ ਇਹ ਹੀ ਤਾਂ ਨਹੀਂ ਭੈਣਾਂ ਗੀਆਂ।
ਠਾ ਲਓ। ਬਾ ਉਹਨਾਂ ਨੂੰ ਠਾ ਲਓ, ਮੇਰਾ ਨਹੀਂ ਕੋਈ ਲੇਖਾ ਟੇਕਾ ਹੈਗਾ ਤੁਹਾਡੇ ਨਾਲ।
ਕਿਉਂ ਨਹੀਂ ਹੈਗਾ?
ਜੇ ਮੰਨੀ ਸਰਾਗ ਪੁੱਠੇ ਸਿੱਧੇ ਨਿਕਲ ਆਏ ਨਾ, ਕਸੂਰਵਾਰ ਤੂੰ ਆ।
ਭੰਨ ਦੋ ਭਾਂਡੇ। ਹੈਂ?
ਸਹੀ ਆ, ਜੇ ਸਰਾਗ ਪੁੱਠੇ ਸਿੱਧੇ ਨਿਕਲ ਆਏ ਹੋਏ।
ਕਿਉਂ, ਮੈਂ ਕਾਹਤੋਂ ਕਸੂਰਵਾਰ ਆ? ਡਰਿਲ ਤੇਰੇ ਹੱਥ 'ਚ ਫੜੀ ਤੇ ਕਸੂਰਵਾਰ ਮੈਂ ਆ?
ਗੁਰਦੀਪ ਇਹਨੂੰ ਚੁੱਪ ਕਰਾਏਂਗੀ ਕਿਸੇ ਤਰੀਕੇ?
ਤੇ ਧਿਆਨ ਤਾਂ ਭੜਕਾਈ ਜਾਨੀ ਆ।
ਹਾਂ,
ਇਹ ਕਿਹੜਾ ਕੋਈ ਡਰਾਈਵ ਕਰ ਰਿਹਾ ਵੀ ਜਿਹੜਾ ਮੈਂ ਇਹਦੇ ਢਰਾਣ ਭਟਕਾ ਰਹੀ ਆ?
ਉਹ ਵੇ ਥੱਥੀ।
ਧਿਆਨ ਤਾਂ ਤੂੰ ਭੜਕਾਉਣੀ ਹੁੰਦੀ ਆ ਜਦੋਂ ਮੈਂ ਕਿਤੇ ਗੱਡੀ ਚਲਾਉਣ ਬਹਿ ਜਾ। ਇਹ ਤਾਂ ਇਹਦਾ ਤਾਂ ਦਿਲ ਜਿਹੜਾ ਹੱਥ 'ਚ
ਗੁਰਦੀਪ, ਨਵੀਂ ਗੱਡੀ ਦਾ ਚਾਰਜ ਕਿਵੇਂ ਕਰੀ ਫਿਰਦੀ ਆ, ਦੱਸੀ।
ਦਿਲ।
ਛੂ ਕਰਦੀ ਜਾਂਦੀ ਦਵਾ ਦਵ, ਕੋਈ ਫੋਨ ਲਾਵੇ ਮਗਰੋਂ ਇਹ ਪਹਿਲਾਂ ਮੈਂ ਪਹੁੰਚਦੀ ਆ ਧਰਮਕੋਟ। ਉਦੋਂ ਜਵਾਕਾਂ ਨੂੰ ਆਪਾਂ ਅੱਜ ਤਾਈਂ ਜਵਾਕਾਂ ਨੂੰ ਕਦੀ ਆਪ ਛੱਡਣ ਗਏ? ਵੈਨ ਤੇ ਹੀ ਜਾਂਦੇ ਆ।
ਨਾ ਨਾ, ਐਵੇਂ ਕੋਈ ਨਹੀਂ, ਤੁਸੀਂ ਲੇਟ ਹੋ ਜਾ, ਮੈਂ ਤੁਹਾਨੂੰ ਗੱਡੀ ਛੱਡ ਕੇ ਆਉਣੀ ਆ।
ਹਾਂ, ਕਹਿੰਦੀ ਕੋਈ ਨਹੀਂ ਲੇਟ ਹੋ ਜਾਓ, ਮੈਂ ਛੱਡ ਕੇ ਆਊਂ। ਵੇਖਿਆ ਤੇ ਲੇਟ ਕਰਾ ਕੇ ਸਾਹ ਲਿਆ ਤੇ ਜਵਾਕ ਉਵੇਂ ਹੀ ਗਿੱਜ ਗਏ।
ਮੇਰਾ ਜਵਾਕਾਂ ਨਾ ਮੋਹ ਪਿਓ ਮੋਹ
ਮੋਹ ਮੁਹੱਬਤ ਇਹੋ ਕਿਹੋ ਜਿਹਾ
ਮੋਹ ਪੰਪ ਆ,
ਮੁਹੱਬਤ ਆ।
ਮੋਹ ਮੁਹੱਬਤ ਆ?
ਮੋਹ ਪੰਪ।
ਨਹੀਂ ਜੀ, ਮੋਹ ਪਿਆਰ ਆ।
ਮੋਹ ਇਹੋ ਜਿਹਾ ਕਿਹੜਾ ਮੋਹ ਪਿਆਰਾ ਵੀ ਜਿਹੜਾ ਜਵਾਕਾਂ ਨੂੰ ਲੇਟ ਹੀ ਕਰਾ ਦਿੰਦਾ।
ਵਿਚਾਰਿਆਂ ਦੇ ਪੇਪਰ ਹੁੰਦੇ ਪਏ, ਪਤਾ ਕਿੰਨੀ ਸਟੱਡੀ ਉਹਨਾਂ ਦੀ ਟਫ ਆ, ਇੰਨੀਆਂ ਭੋਰਾ ਭੋਰਾ ਜਿੰਨੇ ਹੈਗੀਆਂ ਵਿਚਾਰੀਆਂ।
ਉਹ ਕਰ ਲੈਂਦੀਆਂ ਵਾ, ਤੂੰ ਉਹਨਾਂ ਨੂੰ ਸੋਹਲ
ਗੁਰਸ਼ਰਨ ਜੀ ਨਹੀਂ,
ਜਿੰਨੀਆਂ ਸੋਲ ਨਾ ਬਣਾ ਉਹਨਾਂ ਨੂੰ ਉਹ।
ਬਣਾ ਦਿੰਦੀ ਆ।
ਸੋਲ ਨਹੀਂ ਪੜਾਉਂਦੀ ਪਈ ਮੈਂ, ਉਹਨਾਂ ਦੇ ਨਾਲ ਪੜ੍ਹਦੀ ਆ, ਨਾਲ ਉਹਨਾਂ ਨੂੰ ਪੜਾਉਣੀ ਆ
ਬਹੁਤ
ਤੇਰੇ ਵਾਲੀ ਸਟੱਡੀ ਤਾਂ ਹੁਣ
ਪ੍ਰੈਕਟਿਸ।
ਵਧੀਆ ਗੱਲ।
ਕਰਨ ਦਈਆਂ ਉਹ,
ਵਾਹ,
ਲੈ
ਤੂੰ ਅਜੇ ਕਿੰਨੇ ਸਾਲਾਂ ਬਾਅਦ ਤੇਰੇ ਵਾਲੀ ਸਟੱਡੀ ਹੁਣ ਕਰੀ ਜਾਂਦੀਆਂ।
ਹਾਂ, ਤਾਂ ਉਹਨਾਂ ਕਿੰਨੀ ਟਫ ਸਟੱਡੀ ਆ, ਉਹਨਾਂ ਨੂੰ ਹੈਲਪਰ ਦੀ ਤਾਂ ਲੋੜ ਆ ਨਾ।
ਵਾਹ, ਬਸ ਕਰਿਆ ਕਰ ਬਸ। ਐ ਬੂਹਾ ਬੰਦ ਕਰਨਾ ਨਾ, ਆਪਦਾ ਬਲੌਗ ਜਬਰ ਲੈ ਜਾ।
ਨਹੀਂ ਜੀ, ਮੈਂ ਤਾਂ ਇੱਥੇ ਹੀ ਬਣਾਉਂਗੀ, ਤੁਹਾਡੀ ਤੁਹਾਡੇ ਕੋਲ ਹੀ ਰਹੂੰਗੀ ਤੇ ਇੱਥੇ ਤੁਹਾਡੀ ਹਿੱਕ ਤੇ ਦੀਵਾ ਬਾਲੂੰਗੀ।
ਹੀਕ ਹੀਕ ਤੇ ਦੀਵਾ ਕਿਹਦੀ ਹੀਕ ਤੇ
ਹੋਰ ਕਿਵੇਂ ਬਾਲਦੇ ਹੁੰਦੇ ਆ?
ਇਹ ਉਹਦੇ ਰਹਿੰਦੀ ਗੁੱਗੂ ਓਡਾ ਲੱਗਦਾ, ਥੋੜੀ ਬਹੁਤੀ ਓਡਾ ਦੀ ਲੈਂਗੁਏਜ ਆ ਗਈ ਇਹਦੇ ਚ।
ਹੀ ਹੀਕ ਹੀਕ ਕੀ ਹੁੰਦੀ ਆ?
ਕਿੰਨਾ ਵਾਲੀ ਲੈਂਗੁਏਜ ਆ ਗਈ? ਕਿਸੇ ਵਾਲੀ ਲੈਂਗੁਏਜ ਨਹੀਂ ਆਈ, ਤੁਹਾਡੇ ਵਾਲੀ ਹੀ ਆਈ ਆ, ਤੁਹਾਡੇ ਤੋਂ ਹੀ ਸਿੱਖੀ ਆ।
ਤੂੰ ਵੇਖੀ ਹੁਣ ਸਾਡੇ ਜੇ ਪਰਦਾ ਪੈ ਗਿਆ।
ਆਹ ਸਾਡੇ ਤੇ ਪਰਦਾ ਹੀ ਪਾਉਣ ਲੱਗੇ ਤੇਰਾ ਹੀਕ ਦਾ ਦੀਵਾ ਬਣਾ ਦੇਣਾ
ਤੇ ਪਰਦਾ ਪਾ ਕੇ ਫਿਰ ਕਿਹੜਾ ਮੇਰੀ ਐਂਟਰੀ ਬੰਦ ਕਰ ਦੋਗੇ? ਮੈਂ ਤਾਂ ਫਿਰ ਵੀ ਅੰਦਰ ਆਉਂਗੀ ਆਉਂਗੀ।
ਤੂੰ ਇੱਕ ਤੇ ਦੀਵਾ ਪਹਿਲਾਂ ਹੀ ਪਰਦਾ ਹੀ ਪਾ ਲੈਣਾ।
ਤੇਰੇ ਹੀ। ਚਲੋ okay, thank you, bye bye.
ਜੇ ਤੁਸੀਂ ਦਰਵਾਜ਼ਾ ਬੰਦ ਕਰੋਗੇ, ਮੈਂ ਵੀ ਇੱਧਰ ਦੀ ਐਂਟਰੀ ਡਾਲ ਕੇ ਅੰਦਰ ਆ ਗਈ। ਹੁਣ ਦੱਸੋ।
ਡਾਲ ਕੇ ਕੀ ਹੁੰਦਾ? ਐਂਟਰੀ
ਹਾਂ,
Entry ਡਾਲ ਕੇ ਕੀ ਹੁੰਦਾ?
ਡਾਲ ਕੇ ਕੀ ਹੁੰਦਾ?
ਉਹ ਤਾਂ ਆ।
ਪੰਜਾਬੀ ਬੋਲ।
ਆਈ ਐਮ ਸੌਰੀ,
ਪੰਜਾਬੀ ਵਰਡ ਬੋਲ, ਐਂਟਰੀ ਡਾਲ ਕੇ ਕੀ ਹੁੰਦਾ?
ਹਾਂ,
ਐਂਟਰੀ ਪਾ ਕੇ ਆ ਗਈ ਮੈਂ ਵੀ। ਮੈਂ ਵੀ ਜਰਾ ਵੇਖਿਓ ਸਹੀ ਤੁਸੀਂ।
ਐਂਟਰੀ ਪਾ ਕੇ ਕੀ ਹੁੰਦਾ? ਐਂਟਰੀ ਕਰ ਲਈ ਤੂੰ ਮੈਂ।
ਹਾਂ, ਮੈਂ ਵੀ ਕਰ ਲਈ। ਪਤਾ ਕੀ ਆ, ਮੇਰਾ ਕਸੂਰ ਨਹੀਂ ਆ, ਮੈਂ ਜੈਸੇ ਮਾਹੌਲ 'ਚ ਰਹੀ ਆ ਨਾ, ਸਿਰਫ ਇੰਗਲਿਸ਼ ਤੇ ਹਿੰਦੀ ਬੋਲ ਬੋਲ ਕੇ ਮੇਰੀ ਪੰਜਾਬੀ ਥੋੜੀ ਕਮਜ਼ੋਰ ਹੋ ਗਈ, ਮੈਂ ਸਿੱਖ ਰਹੀ ਆ, ਸਿਖਾਈ ਆ।
ਆਈ ਤਾਂ ਤੈਨੂੰ ਪੰਜਾਬੀ ਸਿਖਾ ਕੇ ਭੇਜੀ ਸੀ ਨਾ, ਸਾਡਾ ਤਾਂ ਕੋਈ ਕਸੂਰ ਨਾ ਉਹ।
ਐ ਤਾਂ ਨਹੀਂ ਮੈਂ ਭੁੱਲੀ ਜਮਾਂ, ਜਮਾਂ ਨਹੀਂ ਭੁੱਲੀ। ਮੈਂ ਕਹਿੰਦੀ ਕਿਤੇ ਕਿਤੇ ਨਾ ਫਲੋ ਫਲੋ 'ਚ ਬੋਲਦਿਆਂ ਬੋਲਦਿਆਂ ਕੋਈ ਕੋਈ ਵਰਡ ਮੇਰੇ ਮੂੰਹੋਂ ਨਿਕਲ ਜਾਂਦਾ।
ਨਾ ਨਿਕਲ ਦਿਆ ਕਰ।
ਨਾ ਕੱਢਿਆ ਕਰ।
ਹਾਏ ਰੱਬਾ, ਸੋਚ ਸੋਚ ਕੇ ਬੋਲਣਾ ਪੈਂਦਾ ਫਿਰ, ਉਹ ਬਹੁਤ ਮੁਸ਼ਕਿਲ ਗੱਲ ਆ।
ਬੰਦ ਦੇ
ਵੈਸੇ ਮੈਂ ਸੁਣਿਆ ਤੁਸੀਂ ਰਾਤੀ ਸਾਰੀ ਰਾਤ ਜਗਰਾਤਾ ਕੱਢਿਆ, ਤਾਂ ਕੀ ਕਰਦੀਆਂ ਰਹੀਆਂ ਦੋਵੇਂ ਭੈਣਾਂ?
ਹੋਰ ਤੇ ਹੋਰ ਅਸੀਂ ਸਾਰੀ ਰਾਤ ਜਾਗ ਕੇ ਕੱਢੀ, ਤਾਂ ਸਾਡਾ ਭਰਾ ਸਾਰੇ ਕੰਮ ਕਰਦਾ।
ਨੱਚਦੇ ਨੱਚਦੀਆਂ ਹੀ ਅਮਨ।
ਤੇਰੇ ਵਾਂਗੂ ਨੀ ਦੋ ਅੱਖਰ ਪੜ੍ਹ ਕੇ ਮੈਂ ਤਾਂ ਸੌਣ ਲੱਗੀ, ਮੇਰਾ ਤਾਂ ਸਿਰ
ਹਾਂ,
ਉਹ ਪੇਜ ਮੇਰਾ ਫੜਾ,
ਚਕਰਾਈ ਜਾਂਦਾ।
ਤੂੰ ਸਹੁੰ ਖਾ, ਮੈਂ ਰਾਤੀ ਪੜਨ ਨੂੰ ਦੋ ਘੰਟੇ ਨਹੀਂ ਲਾਏ।
ਪੇਜ ਫੜਾ। ਪੜੀ ਜਾਂਦੀ ਰਾਤੀ ਆਹ ਜਦੋਂ ਮੈਂ ਆਇਆ।
ਪੜ੍ਹੀ ਦੀ ਸੀ ਨਾ ਗੁੱਗੂ, ਕਲਾਸ ਪੜ੍ਹ ਰਹੀ ਸੀ ਮੈਂ ਆਪਦਾ।
ਦੋ ਘੰਟੇ ਗੁੱਗੂ ਪਤਾ ਕੀ, ਇੱਕ ਅੱਖਰ ਪੜ੍ਹ ਲਿਆ ਕਰੇ, ਇੱਧਰ ਨੂੰ ਗੇੜਾ ਮਾਰ ਲਿਆ ਕਰੇ, ਹੁਣ ਮੈਨੂੰ ਗਰਮੀ ਲੱਗਦੀ ਮੈਂ ਨਹਾਇਆ ਵਾ, ਹੁਣ ਮੈਨੂੰ ਗਰਮੀ ਲੱਗਦਾ ਨਹਾਇਆ ਵਾ।
ਜਮਾਂ ਹੀ ਨਹੀਂ ਕੰਟੀਨਿਊਸਲੀ ਮੇਰੀ ਡਾਇਰੀ ਤੇ ਨੋਟਸ ਬਣੇ ਵੇਖ, ਮੇਰੀ ਡਾਇਰੀ ਤੇ ਨੋਟਸ ਬਣੇ ਵੇਖ, ਜਿਹੜੇ ਮੈਂ ਆਪ ਖੁਦ ਪੜ੍ਹ ਕੇ ਲਿਖ ਕੇ।
ਇਹ ਪਹਿਲੀ ਗੁੱਗੂ, ਇਹ ਪਹਿਲੀ ਪੜਾਕੂ ਆ ਕਲਾਸ ਆ ਜਿਹੜੀ ਦੋ ਅੱਖਰ ਪੜ੍ਹਦੀ ਆ, ਇਹਨੂੰ ਕੋਈ ਨਾ ਕੋਈ ਚੇਤੇ ਆ ਜਾਂਦਾ।
ਪਰਾਂ ਨੂੰ ਨਹੀਂ ਲੈ ਗਿਆ ਤੈਨੂੰ।
ਪਰ ਨਹੀਂ ਅਮਨ, ਪੜ੍ਹਦੀ ਤਾਂ ਮੈਂ ਹੈ। ਵੈਸੇ ਗੁੱਗੂ, ਮੈਨੂੰ ਤੇਰਾ ਲੌਜੀਕ ਨਹੀਂ।
ਭਾਜੀ ਕਹਿੰਦੇ ਚਾਰ ਹਫ਼ਤੇ ਗਈ ਨੂੰ ਹੋ ਗਏ, ਤੂੰ ਕਿੰਨੀਆਂ ਕਲਾਸਾਂ ਲਾ ਲੈ, ਕਿੱਦਾਂ ਪੜ੍ਹ ਲੈ, ਕਿਤਾਬ ਕਤੂਬ ਪੂਰੀ ਕਰਤੀ ਕੋਈ?
ਭਾਜੀ ਨੂੰ ਵੀ ਇਹ ਗੱਲ ਪਤਾ ਵੈਸੇ, ਭਾਜੀ ਵੀ ਮੈਨੂੰ ਕੰਡਿਆਂ ਉੱਤੋਂ ਘੜੀਸਦੇ ਆ।
ਆਹ ਕਹਿੰਦੇ ਤਿਲਕਦੀ ਆ ਫਰਕ।
ਤੇਰੇ ਭਾਜੀ ਤਾਂ ਮੈਨੂੰ ਕੰਡਿਆਂ ਉੱਤੋਂ ਘੜੀਸਦੇ ਆ, ਉਹਨਾਂ ਨੂੰ ਵੀ ਪਤਾ। ਪਹਿਲਾ ਹਫਤਾ ਜਾ ਕੇ ਇਹਨੇ ਰੈਸਟ ਕੀਤੀ, ਦੂਜੇ ਹਫਤੇ ਇਹ ਗਈ ਤੇ ਤੀਜੇ ਹਫਤੇ ਪੜ੍ਹਾਈ ਸ਼ੁਰੂ ਹੋਈ, ਤੇ ਪੜ੍ਹਾਈ ਸ਼ੁਰੂ ਹੋਈ ਤਾਂ ਦੋ ਹਫਤੇ ਹੋਏ।
ਚੱਲ ਤੂੰ ਉਹ ਉਹ ਸਾਰੀ ਗੱਲ ਛੱਡ, ਉਹ ਸਾਰੀ ਗੱਲ ਛੱਡ, ਪੜ੍ਹਾਈ ਛੱਡ, ਪੜ੍ਹਾਈ ਨੂੰ ਛੱਡ। ਰਾਤ ਤੇਰੀ ਕੁੜੀ ਕੀ ਕਹਿੰਦੀ ਸੀ, ਤੂੰ ਮੈਨੂੰ ਉਹ ਗੱਲ ਦੱਸ।
ਕੁਛ ਨਹੀਂ ਸੀ ਕਹਿੰਦੀ।
ਦੱਸ।
ਮੈਨੂੰ ਤੇ ਭਾਈ ਲਾਹਨਤਾਂ ਹੀ ਬੜੀਆਂ ਪੈਂਦੀਆਂ ਤੇ ਮੈਂ ਕੀ ਕਰਾਂ?
ਲਾਲਚ ਵਾਲੀ ਕਿਹੜੀ ਗੱਲ ਹੈ ਤੇਰੀ?
ਲਾਹਨਤ ਵਾਲੀ ਗੱਲ ਨਹੀਂ, ਤੇਰੀ ਕੁੜੀ ਨੇ ਜੈਨੂਅਨ ਗੱਲ ਕੀਤੀ ਸੀ।
ਤੁਸੀਂ ਮੈਨੂੰ ਸੱਚੀ ਸੱਚੀ ਦੱਸੋ, ਮੈਂ ਜਿਮ ਨਹੀਂ ਜਾਂਦੀ? ਮੈਂ ਐਕਸਰਸਾਈਜ਼ ਨਹੀਂ ਕਰਦੀ?
ਜਾਨ ਕਰਦੀ ਆ, ਕਰਦੀ ਆ।
ਫੇਰ ਹੁਣ ਮੈਂ ਕੀ ਕਰਾਂ, ਮੇਰੀ ਬੋਡੀ 'ਚ ਵਾਟਰ ਸਟੋਰ ਹੋਈ ਜਾਂਦਾ।
ਨਹੀਂ, ਤੂੰ ਕੁਛ ਨਹੀਂ ਕਰ ਸਕਦੀ। ਜਿਹੜੇ ਦੁਪਹਿਰੇ ਦੋ ਤਿੰਨ ਘੰਟੇ ਸੌਂਦੀ ਆ, ਉਹ ਬੰਦ ਕਰ।
ਇਨਫਲੇਮੇਸ਼ਨ ਜ਼ਿਆਦੀ ਆ।
ਦੋ ਤਿੰਨ ਘੰਟੇ ਤਾਂ ਜਮਾਂ ਹੀ ਨਹੀਂ ਸੌਂਦੀ, ਅੱਧਾ ਘੰਟਾ ਸੌਂਦੀ ਆ। ਜੇ ਮੇਰਾ ਟਾਈਮ ਨੋਟ ਕਰਕੇ ਵੇਖ ਲਿਓ, ਸਿਰਫ ਅੱਧਾ ਘੰਟਾ, ਉਹ ਵੀ ਕਲਾਸ ਲੱਗਣ ਤੋਂ ਬਾਅਦ।
ਆ ਜਾਂਦੀ ਨਹੀਂ ਇੱਥੇ, ਐ ਲਾ ਦਈਏ ਇੱਥੇ ਤੈਨੂੰ ਹਨਾ।
ਥੌੜੀ ਲਿਆਓ ਵੀਰ ਜੀ,
ਬਾਹਰ ਨੂੰ ਨਾ
ਨਹੀਂ ਜਾਂਦੇ ਨਹੀਂਗੇ।
ਥੌੜੀ ਦੇ ਨਾਲ ਠੋਕੋ।
ਇਹ ਸੇਫਟੀ ਪੱਕੀ ਹੁੰਦੀ।
ਇਹ ਮੈਨੂੰ ਲੱਗਦਾ ਇੱਟ ਦੇ ਵਿੱਚ ਸੁਰਾਖ ਕਰ ਰਿਹਾ ਸੀ ਤੂੰ।
ਇੱਟਾ ਇੱਟ ਚ ਤਾਂ ਉਧਰ ਵੀ ਨਿਕਲ ਗਿਆ, ਪਰ ਇੱਧਰ ਚੱਲੀ ਨਹੀਂ।
ਓ ਮਾਈ ਗॉड। ਗੁੱਗੂ, ਰਾਤੀ ਨਾ ਪ੍ਰਭ ਨੇ ਮੇਰਾ ਬਹੁਤ ਵੱਡਾ ਡਾਇਲੌਗ ਮਾਰਿਆ।
ਮੈਨੂੰ ਰਾਤ ਦਾ ਨੀਂਦਰਾਂ ਆਈਆਂ ਸੀ ਨਾ। ਚੱਲ ਦੱਸ ਫਿਰ ਕੀ ਮਾਰਿਆ ਤੂੰ?
ਮੈਂ ਕਿਹਾ, ਪ੍ਰਭ, ਪਾਪਾ ਮੈਨੂੰ ਕਹਿੰਦੇ ਤੈਨੂੰ ਚਾਰ ਹਫ਼ਤੇ ਗਈ ਨੂੰ ਹੋ ਗਿਆ, ਤੂੰ ਕੀ ਸਿਲੇਬਸ ਕੰਪਲੀਟ ਕੀਤਾ ਹਨਾ? ਤੇ ਕਹਿੰਦੀ, ਅੱਛਾ ਮੰਮਾ, ਤੁਹਾਨੂੰ ਚਾਰ ਹਫ਼ਤੇ ਆਇਆਂ ਨੂੰ ਹੋ ਗਏ। ਮੈਂ ਕਿਹਾ ਹਾਂ। ਤੇ ਕਹਿੰਦੀ, ਲੈ ਫਿਰ ਹੁਣ ਪਾਪਾ ਨੂੰ ਤੁਸੀਂ ਇਹ ਨਹੀਂ ਕਿ ਮੈਂ ਤਾਂ ਸੱਠ ਕਿੱਲੋ ਦੀ ਹੋ ਕੇ ਆਉਣਾ ਸੀ।
ਲਿਆ।
ਲੈ ਫਿਰ ਇਹ ਤਾਂ ਪਾਪਾ ਦਾ ਇਹ ਸੁਪਨਾ ਹੀ ਰਹਿ ਜਾਊਗਾ।
ਇਹ ਬਾਹਰ
ਪ੍ਰਭ ਮੈਨੂੰ ਕਹਿੰਦੀ।
ਦੱਸਿਆ ਨਾ ਨਹੀਂ, ਤੇਰੇ ਤੋਂ ਪਹਿਲਾਂ ਇਹੋ ਹੀ ਚੁਗਲੀਆਂ ਚੱਲਣ ਦੀਆਂ ਇੱਥੇ।
ਹੈਂ? ਅੱਛਾ, ਇਹਨਾਂ ਦੇ ਢਿੱਡ 'ਚ ਵੈਸੇ ਪਚਿਆ ਤਾਂ ਨਹੀਂ ਹੋਣਾ ਤੇਰੇ?
ਨਾ ਆਈ ਤਾਂ ਨਹੀਂ ਵੇਖੀ ਕਿਤੇ
ਇਹ ਮੈਂ ਜਾਣਦੀ ਆ, ਇਹਨਾਂ ਨੇ ਤਾਂ ਪਹਿਲਾਂ ਤੈਨੂੰ ਦੱਸਤਾ ਹੋਣਾ ਕਿ ਇਹ ਇਦਾਂ ਇਹਦੇ ਨਾਲ ਰਾਤ ਹੋਈ ਹੈ।
ਪੁੱਛ ਕੇ ਵੇਖੀ।
ਪਰ ਮੈਂ ਵੀ ਫਿਰ ਆਪਦਾ ਗੁੱਸਾ ਖਾ ਹੀ ਲਿਆ ਅੱਜ, ਪੀ ਲਿਆ ਕਿ ਮੈਂ ਵੀ ਇਹਨਾਂ ਨੂੰ ਭਾਰ ਘਟਾ ਕੇ ਦਿਖਾਉਂਗੀ, ਭਲਾ ਮੈਨੂੰ ਹੁਣ ਪਾਣੀ ਜਮਾਂ ਛੱਡਣਾ ਪੈ ਜੇ।
ਪਾਣੀ ਨਹੀਂ ਛੱਡਣਾ ਜਮਾ। ਜਾ ਨੀ ਤੂੰ ਆਦਾ ਜ਼ੋਰ ਵਿਖਾ, ਤੇਰੇ ਚ ਇੰਨਾ ਜ਼ੋਰ ਹੈਗਾ ਨਾ, ਜਾ ਨਾਰੀਅਲ ਤ- ਪ- ਪ- ਛਿੱਲ ਕੇ ਲਿਆ।
ਮੈਂ ਨੀ, ਸਵੇਰੇ ਸਵੇਰੇ ਮੈਂ ਲੱਗੀ ਆਪਦੀਆਂ ਕਿਤਾਬਾਂ ਫੜ ਕੇ ਬਹਿਣ।
ਚੱਲ ਚੱਲ
ਵੇਖ ਕਿੱਥੇ ਵੇਖਿਆ, ਵੇਖੀ ਨਾਰੀਅਲ ਤੇਰੇ ਇੱਥੇ ਛਿੱਲੇ ਵਾਲੇ, ਜਾ ਛਿੱਲ ਕੇ ਲਿਆ।
ਭਾਈ ਉਹ ਬੜਾ ਔਖਾ ਕੰਮ ਆ,
ਲੈ, ਐਡਾ ਸੌਖਾ ਕੰਮ ਆ।
ਨਾਈਫ ਜਿਹਾ ਨਹੀਂ ਉਹ ਚੱਲਦਾ।
ਮੈਨੂੰ ਤਾਂ ਅਗਲੇ ਕਹਿੰਦੇ ਤੂੰ ਫੜ ਕੇ ਨਾਰੀਅਲ ਦੀ ਰੇਹੜੀ ਲਾ ਲਾ ਉੱਥੇ, ਜਿੰਨੇ ਵਧੀਆ ਛਿੱਲ ਲੈਂਦੀ ਤੂੰ, ਛਿੱਲ ਲੈ ਜਾ।
ਨਾ ਕਰਦੇ ਆ ਕੁਛ, ਮੱਥਾ ਮਾਰੂੰਗੀ।
ਅਰੇ
ਲੱਗ ਗਿਆ। ਲੈ ਆਪਦੇ ਵਾਲੀ ਡਿਜ਼ਾਈਨਰ ਲਾਟੂ ਲਿਆਈਏ, ਇਹਨੇ ਕੀ ਕਰਨਾ ਸੀ ਭਲਾ ਪੁੱਛ।
ਇਹ ਲਾਉਣਾ ਨੀ ਆਪੇ ਮਗਰ ਲੈ ਉੱਧਰ ਉੱਧਰ।
ਪਰ ਤੂੰ ਉਹ ਕੀ ਕੀਤਾ, ਉਧਰਲੀ ਕੰਧ 'ਚ ਨਹੀਂ ਲਾਇਆ, ਇਹਨੂੰ ਇੱਧਰ ਕਿਉਂ ਲਾਇਆ ਬਈ?
ਕਿੱਧਰ
ਐਸ ਕੰਧ 'ਚ ਕਿਉਂ ਲਾਇਆ ਵੀ ਉਹ ਸਾਹਮਣੀ ਕੰਧ 'ਚ ਕਿਉਂ ਨਹੀਂ ਲਾਇਆ?
ਤੇ ਉੱਥੇ ਹੀ
ਮੋਟਾ ਦਿਮਾਗ ਇੱਕੋ
ਇਹ ਐ
ਲੱਗਣਾ ਸੀਗਾ।
ਵੱਖਰਾ ਵਾ।
ਹਾਂ, ਪਰ
ਆ ਮੋਟਾ ਦਿਮਾਗ
ਲੈ ਮੇਰੇ ਘਰ ਆ ਜਾ।
ਉਹ ਲੋਕੀ ਤਾਂ ਇੱਧਰ ਲਾਉਂਦੇ ਹੁੰਦੇ ਆ।
ਬੁਰਾ ਭਲਾ।
ਹਾਂ,
ਪੰਜਾਬੀ ਬੋਲਦਾ।
ਆ ਵਾਲੀ ਪਰਦਾ ਪਾ ਕੇ
ਬਾਹਲੀ ਘਟੀਆ ਪੰਜਾਬੀ ਬੋਲਦਾ ਵੈਸੇ। ਮਾਈਂਡ ਨਾ ਕਰਿਓ ਸਿਸ, ਤੁਹਾਡਾ ਪੰਜਾਬੀ ਸਹੀ ਨਹੀਂ ਬੋਲਦਾ।
ਆ ਵੇਲਾ ਪਰਦੇ ਪੁਰਦੇ ਲੈ ਕੇ ਆਈ, ਤੈਨੂੰ ਪਤਾ ਹੀ ਜਦੋਂ ਆ ਗਿਆ ਤੜਕੇ। ਪਾਣੀ ਵੇਖ ਰੱਖਿਆ ਅਗਲੀ ਨੇ, ਪਾਣੀ ਵੇਖ।
ਵਧੀਆ ਸੀ।
ਪਾਣੀ ਦਾ ਇਹਨਾਂ ਦਾ ਨੱਚਦਾ।
ਇਹ ਤੇਰਾ ਨਹੀਂ ਪਾਣੀ ਇਹਦਾ।
ਮੇਰਾ ਹੀ ਆ ਇਹ, ਭਰ ਕੇ ਇਹਨੂੰ ਫਰਿੱਜ 'ਚ ਰੱਖ ਲੈਂਦੀ ਆ ਕਿਉਂਕਿ ਮੈਨੂੰ ਤਾਂ ਇੰਨਾ ਪਾਣੀ ਪੀਣਾ ਨਹੀਂ ਨਾ, ਮੈਂ ਇੰਨਾ ਪਾਣੀ ਨਹੀਂ ਪੀ ਸਕਦੀ।
ਆ ਵੇ ਸਰਾਖ ਬਣੇ ਹੋਏ ਆਉਂਦਾ ਥੱਲੇ ਆ ਦੇ।
ਲਓ ਜੀ, sandeep ਵੱਡੀਆਂ ਵੱਡੀਆਂ ਚੀਜ਼ਾਂ ਲੈ ਆਉਂਦੀ, ਪਰ ਇਹਨੂੰ ਕੋਈ ਇਹਨਾਂ ਦਾ ਮੂੰਹ ਸਿਰ ਨਹੀਂ ਪਤਾ ਲੱਗਦਾ।
ਕੋਈ ਵੇਖ ਕੇ ਬੰਦਾ ਚੀਜ਼ ਲਿਆਵੇ, ਹੁਣ ਇਹਨੂੰ ਇਹਨੇ ਇਹਨੇ ਹਾਏ ਲੱਗੂਗੀ।
ਹੁਣ ਹਾਂ ਜਮਾਂ ਹੀ ਨਹੀਂ ਲੱਗੂਗੀ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕਿੱਦਾਂ ਲੱਗੂਗੀ।
ਉਹ ਕਹਿੰਦੇ ਕਿ ਉਹ ਮੋਟਿਓ ਆਵੇ, ਮੋਟਿਓ ਵਧੀਆ ਮਿਲ ਜਾਣੇ ਆ।
ਵੈਸੇ ਦੂਜੇ ਪਾਸੇ ਨਹਾਉਂਦੇ ਹੋ, ਦੂਜੇ ਪਾਸੇ ਲੱਗੇ ਸਰਾਖ।
ਉਹ ਨਹੀਂ ਮੰਨਿਆ, ਵਾ ਵੇ ਸਰਾਖ ਬਣੇ ਹੋਏ
ਵੇ ਭਰਾਵਾ, ਉਧਰ ਲੱਗੇ ਈ ਦੂਜੇ ਸਰਾਖ।
ਹੈਗੇ ਆ ਵੇ।
ਯੈਸ,
ਪਰ ਇਹ ਬਾਹਲੇ ਨਿੱਘੇ
ਆ ਦੇਣ ਲੱਗੀ ਉਹਨਾਂ ਨੂੰ।
ਦੇ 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 ਦੇ, ਸੋਹਣੀ ਚਾਦਰ ਦੇ।
ਮੇਰੀ ਚਾਦਰ ਨਾ ਦੇ ਦੀ, ਮੇਰੀਆਂ ਵੀ ਇੱਥੇ ਪਈਆਂ।
ਆਏ ਵੀਰ ਜੀ, ਸਤਿ ਸ੍ਰੀ ਅਕਾਲ।
ਨਿੱਘੇ ਤਾਰ ਦੇ ਉੱਤੋਂ ਹੀ ਟੱਪ ਗਿਆ।
ਗੁੱਡ ਗੁੱਡ ਵੀਰ ਜੀ ਤੁਹਾਡੀ ਹੈ ਕਿਸ ਚੀਜ਼ ਦੀ ਆ?
ਕੁੰਡੀਆਂ ਆ ਗਈਆਂ ਕੁੰਡੀਆਂ। ਜੀ ਆਉਂਦੀ ਕੋਈ ਸਮੈਲ ਜੀ ਆਉਂਦੇ ਐਦੀ ਪਾਉਣੀ ਕੁੰਡੀ
ਪਲਾਸਟਿਕ ਦੀ ਆਉਣ ਡਈ।
ਹੁੰਦੀ ਆ ਕੁੰਡੀਆਂ ਆਉਂਦੇ ਤਾਂ ਲੈ ਆਓ, ਲਾ ਲੈ ਗਏ
ਵੀਰ ਜੀ,
ਨਹੀਂ ਲਾਉ ਨਾ ਲਾ ਲਵਾ ਲਿਆ ਤਾਰਾਂ ਖਾਣਾ ਇਹ ਫੇਰ ਬਸ ਦੋ ਕੁ ਦਿਨ ਲੱਗਦੇ।
ਤੁਹਾਡਾ ਕੈਫੇ ਕਦੋਂ ਓਪਨਿੰਗ ਹੋਏਗਾ? ਦੋ ਦੋ ਦਿਨ ਕਰਦਿਆਂ ਨੇ ਤੁਸੀਂ ਦਸ ਦਿਨ ਲੰਘਾਤੇ।
ਏਸੀ ਚਲਾ ਲਓ। ਐਂਡ ਵਾਲੇ ਦਿਨ ਬੜੇ ਔਖੇ ਲੰਘਦੇ ਹੁੰਦੇ ਜਦੋਂ ਕੰਮ ਕੰਡੇ ਤੇ ਹੋਵੇ।
ਕਿਹਦਾ ਫੋਨ ਆਉਂਦਾ ਐਸਾ?
ਹਾਂਜੀ, ਇਸੇ ਦੇ ਨਾਲ ਅੱਜ ਦਾ ਵਲੌਗ ਖਤਮ ਹੁੰਦਾ ਹੈ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਇਹ ਹਾਸਾ ਕਿੱਦਾਂ ਨੂੰ ਤੁਹਾਨੂੰ ਕਿੱਦਾਂ ਦਾ ਲੱਗਾ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।